ਉਸ ਤੋਂ ਬਾਅਦ ਦੇ ਵਿੱਚ 22 ਦਾ ਇਲੈਕਸ਼ਨ ਆ ਗਿਆ, ਤਾਂ 22 ਦੇ ਇਲੈਕਸ਼ਨ ਦੇ ਵਿੱਚ ਫਿਰ ਡਟ ਕੇ ਨਰੇਸ਼ ਕਟਾਰੀਏ ਦੀ ਮਦਦ ਕੀਤੀ। ਔਰ ਮੈਂ ਗੱਲ ਕਹਿਣਾ ਕਿ ਕੋਈ ਵੀ ਬੰਦਾ ਜਿਹੜਾ ਘਰੋਂ ਸਵੇਰੇ ਗੱਡੀ ਲੈ ਕੇ ਨਿਕਲਦਾ ਹੈ, ਉਹਨੂੰ ਕੋਈ ਲੀਡਰ ਤਨਖਾਹ ਨਹੀਂ ਦਿੰਦਾ। ਉਹ ਕਿਉਂ ਨਿਕਲਦਾ ਹੈ ਕਿ ਮੈਂ ਆਪਦੇ ਨਗਰ ਦਾ ਨਾਂ ਕਾਰ ਬਣ ਗਈ, MLA ਬਣ ਗਿਆ ਤੇ ਸਰਪੰਚੀ ਦੀ ਵਾਰੀ ਆਈ ਤਾਂ ਉਦੋਂ ਕਹਿਣ ਲੱਗਾ ਕਿ ਗੁੱਟੀਆਂ ਹੈਗੀਆਂ ਤੇਰੇ ਕੋਲ, ਗੁੱਟੀਆਂ ਦੇਣ ਨੂੰ। ਇਹ ਗੁੱਟੀਆਂ ਵੀ ਦੇ ਸਕਦਾ ਸੀ, ਪਰ ਇਹ ਕਹਿੰਦਾ ਮੇਰੀ ਮਿਹਨਤ ਦਾ ਮੁੱਲ ਪੈਣਾ ਚਾਹੀਦਾ ਹੈ। ਮੈਂ ਦਿਨ ਰਾਤ ਇੱਕ ਕੰਮ ਕੀਤਾ ਆਮ ਆਦਮੀ ਪਾਰਟੀ ਲਈ, ਔਰ ਦੂਜੇ ਸਰਪੰਚ ਤੋਂ ਪੈਸੇ ਲੈ ਕੇ ਸਰਪੰਚ ਬਣਾ ਦਿੱਤਾ ਗਿਆ। ਔਰ ਇਹਨਾਂ ਨੇ ਉਦੋਂ ਮੇਰੇ ਨਾਲ ਤਾਲਮੇਲ ਕੀਤਾ, ਔਰ ਮੈਂ ਇਹਨਾਂ ਨੂੰ ਕਿਹਾ ਕਿ ਜਦੋਂ ਸਮਾਂ ਆਇਆ ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਤੁਰੋ, ਮੇਰੀ ਬਾਂਹ ਫੜੋ, ਔਰ ਤੁਹਾਡੇ ਨਾਲ ਇਸ ਗੱਲ ਦਾ ਮੈਂ ਵਾਅਦਾ ਕਰਦਾ ਕਿ ਤੁਸੀਂ ਤਕੜੇ ਹੋ ਕੇ ਕੰਮ ਕਰੋ ਔਰ ਕਦੀ ਵੀ ਜੀਰਾ ਪਰਿਵਾਰ ਤੁਹਾਨੂੰ ਪਿੱਠ ਨਹੀਂ ਦਿਖਾਵੇਗਾ। ਆ ਜਿਹੜੀਆਂ ਬੀਬੀਆਂ ਤੇ ਮੇਰੀਆਂ ਮਾਵਾਂ ਬੈਠੀਆਂ ਨੇ, ਅੱਜ ਇਹਨਾਂ ਵਿਚਾਰੀਆਂ ਦੇ ਮੂੰਹ ਵੇਖਣ ਵਾਲੇ ਆ। ਜਿਵੇਂ ਡੀਪੂ ਵਾਲੇ ਰਾਸ਼ਨ ਤੋਂ ਕਣਕ ਲੈਣ ਜਾਈਦਾ ਤੇ ਖਾਲੀ ਮੁੜ ਕੇ ਆਈਦਾ, ਇਹੋ ਜਿਹੇ ਮੂੰਹ ਹੋਏ ਪਏ ਆ। ਆ ਜਦੋਂ ਦੀ ਸਰਕਾਰ ਆਈ ਆ, ਸਰਕਾਰ ਬਣਾਉਣ ਤੋਂ ਪਹਿਲਾਂ ਕਹਿੰਦੇ ਸੀ 1000 ਰੁਪਈਆ ਦਿਆਂਗੇ ਇੱਕ ਬੀਬੀ ਨੂੰ, 1000 ਰੁਪਈਆ। ਅੱਜ ਜੇ ਤੁਹਾਡੇ ਪਿੰਡ ਕਿਤੇ MLA ਆ ਜੇ ਭੁੱਲ ਭੁਲੇਖੇ, ਤਾਂ ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਤੁਹਾਡਾ ਅੱਜ ਤੱਕ 34,000 ਰੁਪਈਆ ਬਣਿਆ ਪਿਆ। MLA ਨੂੰ ਕਿਹਾ ਜੇ ਪਹਿਲਾਂ 34,000 ਦਾ ਚੈੱਕ ਦੇ ਕੱਲੀ ਕੱਲੀ ਬੀਬੀ ਦਾ, ਫਿਰ ਗੱਲ ਕਰੀ। ਮੇਰੇ ਕੰਮਾਂ ਦਾ ਕੋਈ ਮੁੱਲ ਨਹੀਂ ਪਾਇਆ ਕਿਸੇ ਨੇ। ਪੜਾਣੇ ਵਾਲਿਓ, ਜਿੱਦਣ ਤੁਸੀਂ ਮੈਨੂੰ MLA ਬਣਾਇਆ ਸੀ, 17 'ਚ ਵੋਟਾਂ ਪਾਈਆਂ ਸੀ, ਉਦਣ ਕੀ ਹਾਲਾਤ ਸੀ ਪਿੰਡ ਦੇ? ਅੱਜ ਪਿੰਡ ਵੇਖ ਲਓ, ਅੱਜ ਚੰਡੀਗੜ੍ਹ ਵਰਗਾ ਜੇ ਪਿੰਡ ਬਣਾਇਆ ਤੇ ਮੈਂ ਕੱਲ ਕਹਿੰਦਾ ਸੁਖਦੇਵ ਸਿੰਘ ਸਰਪੰਚ ਨੇ ਬਣਾਇਆ, ਕਾਂਗਰਸ ਸਰਕਾਰ 'ਚ ਬਣਾਇਆ। ਅੱਜ ਸਰਪੰਚੀ ਬਣਿਆ ਨੂੰ ਮੇਰੇ ਨਾਲ ਘੱਟੋ ਘੱਟ 6 ਮਹੀਨੇ ਹੋ ਗਿਆ। ਮੈਨੂੰ ਦੱਸ ਦਿਓ ਕਿਤੇ ਪਿੰਡ 'ਚ ਕੋਈ ਗਲੀ ਦਾ ਕੰਮ ਚੱਲਦਾ ਹੋਵੇ, ਕਿਤੇ ਕੋਈ ਇੱਟ ਲੱਗੀ ਹੋਵੇ, ਕਿਤੇ ਕੋਈ ਤੁਹਾਡੇ ਪਿੰਡ ਨੂੰ ਗ੍ਰਾਂਟ ਆਈ ਹੋਵੇ। ਆ ਮੈਨੂੰ ਪਤਾ ਸੁਖਦੇਵ ਸਿੰਘ ਬੈਠਾ ਆ, ਜਿੰਨੇ ਕਾਂਗਰਸੀ ਵੀਰ ਸਾਡੇ ਬੈਠੇ ਆ, 11 ਪੰਚਾਇਤ ਘਰ ਆਏ ਸੀ ਜ਼ਿਲ੍ਹੇ ਦੇ ਵਿੱਚ, 11 ਪੰਚਾਇਤ ਘਰ, 40 ਤੋਂ 45 ਲੱਖ ਰੁਪਈਏ ਦਾ ਇੱਕ ਪੰਚਾਇਤ ਘਰ ਬਣਾਉਣਾ ਸੀ ਕਾਂਗਰਸ ਨੇ।
ਇਹ ਲੜ ਪਿਆ ਮੇਰੇ ਨਾਲ, ਮੈਨੂੰ ਕਹਿੰਦਾ ਕਿ ਜੇ ਸਾਡੇ ਪਿੰਡ ਪੰਚਾਇਤ ਘਰ ਨਾ ਬਣਿਆ, ਮੈਂ ਤੇਰੀ ਕੋਠੀ ਨਹੀਂ ਆਉਣਾ, ਕਿਉਂਕਿ ਤੁਹਾਨੂੰ ਪਤਾ ਕਿ ਸਾਡਾ ਵੱਡਾ ਜਾਂਦਾ ਤੇ ਮੇਰੇ ਨਾਲ ਰੁੱਸ ਗਿਆ। ਤੇ ਜ਼ੀਰਾ ਸਾਹਿਬ ਮੈਨੂੰ ਕਹਿੰਦੇ, ਯਾਰ ਸੁਖਦੇਵ ਸਿੰਘ ਨੂੰ ਨਹੀਂ ਰੁੱਸਣ ਦੇਣਾ, ਤੂੰ ਪੜਾਣੇ ਪੰਚਾਇਤ ਘਰ ਬਣਾਉਣਾ, ਜੇ ਨਹੀਂ ਬਣਿਆ ਤਾਂ ਤਾਂ ਦੱਸ ਦਿਓ ਬਣਿਆ ਜਾਂ ਨਹੀਂ ਬਣਿਆ। ਇੱਥੇ ਫੌਜਾ ਸਿਉਂ ਬੈਠਾ ਹੋਣਾ ਹੈਗਾ ਕਿਤੇ ਆ ਵਿੱਚੋਂ ਜੇ ਗਾਇਬ ਹੋ ਗਿਆ ਸੀ, ਕਿੱਥੇ ਆ? ਮਾੜਾ ਜਿਹਾ ਖੜਾ ਹੋਈ। ਇਹ ਕਹਿੰਦਾ ਸਾਡੇ ਘਰਾਂ 'ਚ ਪਾਣੀ ਨਹੀਂ ਆਉਂਦਾ। ਕਿਉਂ ਨਹੀਂ ਪਾਣੀ ਆਉਂਦਾ? ਕਿਉਂਕਿ ਬਿਜਲੀ ਵਾਲੀ ਜਿਹੜੀ ਟੈਂਕੀ ਆ ਉਹਦਾ 26 ਲੱਖ ਰੁਪਈਆ ਬਿੱਲ ਸੀ, 26 ਲੱਖ। ਤੇ ਦੱਸੋ ਵੀ ਤੁਹਾਡੇ ਜੋ ਕਿਸੇ ਨੇ ਦਿੱਤੇ ਆ ਪੈਸੇ? ਉਹ ਚਰਨਜੀਤ ਚੰਨੀ ਨੇ ਦਿੱਤੇ ਜਦੋਂ ਮੁੱਖ ਮੰਤਰੀ ਬਣਿਆ, ਸਾਰਾ 26 ਲੱਖ ਬਿੱਲ ਮਾਫ ਕੀਤਾ ਤੁਹਾਡਾ। ਪਹਿਲੀ ਆਰਸੀ ਜਦੋਂ ਕਾਂਗਰਸ ਪਾਰਟੀ ਨੇ ਐਸਸੀ ਭਾਈਚਾਰੇ ਨੂੰ ਪਹਿਲ ਦਿੱਤੀ ਆ। ਮੈਨੂੰ ਇੱਕ ਗੱਲ ਦੱਸਿਓ, ਆ ਬਜ਼ੁਰਗ ਬੈਠੇ ਆ, ਸਾਰੀ ਉਮਰ ਲੋਕ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਰਹੇ ਤੇ ਬਾਦਲ ਸਾਹਿਬ 250 ਜੀ ਲੁੱਟੀ ਗਿਆ, 250 ਰੁਪਈਏ 'ਚ ਵੋਟਾਂ ਪਾਈ ਗਿਆ ਕਿ 500 ਕਰ ਦੂੰ, 500 ਕਰ ਦੂੰ, ਪੰਜ ਵਾਰੀ ਮੁੱਖ ਮੰਤਰੀ ਬਣ ਗਿਆ। ਜਦੋਂ ਅਖੀਰਲੀ ਵਾਰੀ ਵੇਖਿਆ ਕਿ ਹੁਣ ਨਹੀਂ ਗੱਲ ਬਣਦੀ, ਫਿਰ 250 ਤੋਂ 500 ਕੀਤਾ। ਸਾਡੇ ਵਾਲਾ ਕੈਪਟਨ ਕਹਿੰਦਾ ਸੀ 1000 ਕਰ ਦੂੰ, ਉਹਨੇ ਵੀ ਨਹੀਂ ਕੀਤਾ। ਪਰ ਕੈਪਟਨ ਸਾਹਿਬ ਤੇਰਾ ਧੰਨਵਾਦ, ਤੂੰ ਦੂਜੇ ਮੁੱਖ ਮੰਤਰੀਆਂ ਤਰ੍ਹਾਂ ਧੋਖਾ ਨਹੀਂ ਦਿੱਤਾ। ਉਹਨੇ ਬਣਦਿਆਂ ਸਾਰ 750 ਰੁਪਈਆ ਪੈਨਸ਼ਨ ਕੀਤੀ, ਜੇ ਨਹੀਂ ਕੀਤੀ ਤੇ ਦੱਸ ਦਿਓ ਬਈ। ਤੇ ਜਿੱਦਣ ਚੰਨੀ ਸਾਹਿਬ ਬਣੇ 1500 ਰੁਪਈਆ ਪੈਨਸ਼ਨ ਅੱਜ ਆਉਂਦੀ ਹੈ, ਜੇ ਨਹੀਂ ਆਉਂਦੀ ਤੇ ਦੱਸੋ ਬਈ ਪੜਾਣੇ ਵਾਲਿਓ। ਇਹ ਕਹਿੰਦਾ 1500, ਇਹ ਕਾਂਗਰਸ ਸਰਕਾਰ ਦੇ ਤੁਹਾਡੇ ਘਰੇ ਪੈਸੇ ਆਉਂਦੇ ਆ। ਇਹ ਕਹਿੰਦੇ ਸੀ ਝਾੜੂ ਵਾਲੇ 2500 ਰੁਪਈਆ ਦਿਆਂਗੇ, ਬੇਬੇ ਆਉਂਦਾ 2500 ਤੇ 1000 ਰੁਪਈਆ ਆਉਂਦਾ? ਸਾਡੇ ਨਾਲ ਤਾਂ ਉਹ ਕੀਤੀ, ਪਹਿਲਾਂ ਮੋਦੀ ਨੇ ਠੱਗੀ ਮਾਰੀ। ਮੋਦੀ ਕਹਿੰਦਾ ਸੀ भाइयों और बहनों आपके खाते में 15-15 लाख आएंगे, ਤੇ ਲੋਕਾਂ ਨੇ ਚੱਕ ਕੇ ਵੋਟਾਂ ਪਾਤੀਆਂ, ਪ੍ਰਧਾਨ ਮੰਤਰੀ ਬਣਾਤਾ। ਅੱਜ ਕਿਸਾਨਾਂ ਨੂੰ ਕੁੱਟ ਪੈਂਦੀ ਹੈ, ਗੋਲੀਆਂ ਵੱਜਦੀਆਂ ਨੇ। 750 ਕਿਸਾਨ ਸ਼ਹੀਦ ਕਰਾਇਆ ਸੀ। ਪੜਾਣੇ ਵਾਲਿਓ ਸੋਚਣ ਵਾਲੀ ਗੱਲ ਆ, 750 ਕਿਉਂ ਕਰਾਇਆ? ਇੱਕ 15 ਲੱਖ ਦੇ ਲਾਲਚ ਨੇ 750 ਕਿਸਾਨ ਮਰਾ ਦਿੱਤਾ। ਤੇ ਪੰਜਾਬ ਦਾ ਬੇੜਾ ਗਰਕ ਕਿਹਨੇ ਕੀਤਾ? 1000 ਰੁਪਈਏ ਨੇ। ਮੈਂ ਬੜੇ ਕੰਮ ਕੀਤੇ, 1 ਕਰੋੜ ਤੇ 60 ਲੱਖ ਰੁਪਈਆ 5 ਸਾਲਾਂ 'ਚ ਤੁਹਾਡੇ ਪਿੰਡ ਲੈ ਕੇ ਆਇਆ, ਕੰਮ ਕੀਤੇ ਆ। ਅੱਜ ਵੀ ਰਿਕਾਰਡ ਕਢਾ ਲਿਓ ਜਾ ਕੇ ਜਦੋਂ ਮਰਜ਼ੀ। ਅੱਜ 3 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਜੇ ਅੱਜ ਵੀ ਪੈਸੇ ਖਾਤੇ 'ਚ ਪਏ ਆ ਤੇ ਕਾਂਗਰਸ ਸਰਕਾਰ ਵੇਲੇ ਦੇ ਪੈਸਿਆਂ ਦੀ 1 ਰੁਪਈਆ ਗ੍ਰਾਂਟ ਨਹੀਂ ਆਈ, 1 ਰੁਪਈਆ।
15 ਲੱਖ ਜਦੋਂ ਉਹਨੇ ਕਿਹਾ ਤਾਂ ਉਦੋਂ ਆਪਾਂ ਖਾਤੇ ਖੁਲਾ ਲਏ। ਵੋਟਾਂ ਤਾਂ ਚਾਹੇ ਕਿਸੇ ਨੇ ਅਕਾਲੀ ਦਲ ਨੂੰ ਪਾਤੀਆਂ, ਚਾਹੇ ਕਿਸੇ ਨੇ ਝਾੜੂ ਨੂੰ ਪਾਤੀਆਂ, ਚਾਹੇ ਕਾਂਗਰਸ ਨੂੰ ਪਾਤੀਆਂ, ਕਿ ਘਰ ਵਾਲੇ ਤੋਂ ਚੋਰੀ ਜਾ ਕੇ ਖਾਤਾ ਖੁਲਾਉਂਦੀਆਂ ਤੇ ਬੈਂਕ ਵਾਲਾ ਕਹਿੰਦਾ 5000 ਲੱਗੂ। ਅੱਜ ਇਹ ਵਿਚਾਰੀਆਂ ਭਗਵੰਤ ਮਾਨ, ਅੱਜ ਉਹ ਜਿਹੜਾ ਚਾਰ ਸਰਕਾਰ ਨੇ ਸ਼ਰਤਾਂ ਨਹੀਂ ਪੂਰੀਆਂ ਕੀਤੀਆਂ, ਲੱਭ ਕੇ ਮੈਂ ਕੀਤਾ, ਜਾ ਕੇ ਰਿਕਾਰਡ ਕਢਾ ਲਿਓ। ਜੇ ਰਿਕਾਰਡ 'ਚ ਨਾ ਮੰਤਰੀ ਵੱਲੋਂ ਤੇ ਨਾ ਸੈਕਟਰੀ ਵੱਲੋਂ ਹੋਇਆ ਹੋਵੇ, ਮੈਨੂੰ ਤਾਂ ਗੱਲ ਕਰਿਓ। ਮੱਲੋਕੇ ਆ, ਮੱਲੋਕੇ ਵਾਲਿਆਂ ਨੂੰ ਜ਼ਮੀਨ ਹੀ ਨਹੀਂ ਦਿੱਤੀ ਇਹਨਾਂ ਨੇ ਅਜੇ ਤੱਕ, ਅਜੇ ਤੱਕ ਜ਼ਮੀਨ ਨਹੀਂ ਦਿੱਤੀ ਗਈ। ਗੱਲ ਇਹ ਆ ਕਿ ਤੁਸੀਂ ਸਾਰਿਆਂ ਨੇ ਆਖਿਆ ਕਿ ਚੱਲ ਯਾਰ ਸਕੂਲ ਇਹਨੇ ਅਪਗ੍ਰੇਡ ਕਰਾਤਾ ਆ, ਇਹਨੇ ਬਣਾਤਾ ਪੰਚਾਇਤ ਘਰ, ਟੈਂਕੀ ਦਾ ਬਿੱਲ ਇਹਨੇ ਮਾਫ ਕਰਤਾ, ਗਲੀਆਂ ਨਾਲੀਆਂ ਇਹਨੇ ਬਣਾਤੀਆਂ, ਤੇ ਝਾੜੂ ਵਾਲੇ ਪਤਾ ਨਹੀਂ ਕੀ ਨਵਾਂ ਕਰ ਦੇਣਗੇ। ਪਰ ਕੀਤਾ ਉਹਨਾਂ ਨੇ ਨਵਾਂ ਬਦਲਾਅ ਲਿਆਤਾ ਬਈ। ਪੜ੍ਹਾਣੇ ਵਾਲਿਓ, ਜਦੋਂ ਕਾਂਗਰਸ ਦੀ ਸਰਕਾਰ ਸੀ, ਕਿੰਨਿਆਂ ਦੇ ਆਟੇ ਦਾਲ ਵਾਲੇ ਕਾਰਡ ਬਣੇ ਆ? ਵੈਸੇ ਦੱਸੋ ਮੈਨੂੰ ਹੱਥ ਖੜੇ ਕਰਕੇ, ਕਿੰਨਿਆਂ ਦੇ ਹੈਗੇ ਆ?
ਬਾਈ ਸਾਰੇ ਕੱਟਤੇ ਹੋ।
ਨਹੀਂ, ਹੁਣ ਤਾਂ ਕੱਟ ਤੇ, ਵੈਸੇ ਕਿੰਨਿਆਂ ਦੇ ਹੈਗੇ ਆ? ਹੈਗੇ ਸੀ ਨਾ। ਤੇ ਅੱਗੇ ਇੱਕ ਗੱਲ ਆ ਪੜ੍ਹਾਣੇ ਵਾਲਿਓ, ਜਦੋਂ ਅਸੀਂ ਕਣਕ ਲੈਣ ਜਾਂਦੇ ਸੀ ਡਿਪੂ ਤੇ, ਜਦੋਂ ਅਸੀਂ ਕਣਕ ਲੈਣ ਜਾਂਦੇ ਸੀ ਉਦੋਂ ਕਿਸੇ ਨਾ ਕਿਸੇ ਦਾ ਟਰੈਕਟਰ ਟਰਾਲੀ ਮੰਗ ਕੇ ਜਾਂਦੇ ਸੀ ਜਾਂ ਛੋਟਾ ਹਾਥੀ ਕਰਾਉਂਦੇ ਸੀ ਕਿ ਭਾਈ ਦਾਣੇ ਜ਼ਿਆਦੇ ਨੇ ਤੇ ਆਪਾਂ 8-10 ਘਰ ਇਕੱਠੇ ਹੋ ਕੇ ਕਿਸੇ ਨਾ ਕਿਸੇ ਜ਼ਿਮੀਂਦਾਰ ਦਾ ਮਿੰਨਤ ਤਰਲਾ ਕਰਕੇ ਤੇ ਟਰਾਲੀ ਤੇ ਦਾਣੇ ਲੈ ਆਈਏ। ਤੇ ਹੁਣ ਬੀਬੀ ਭਗਵੰਤ ਮਾਨ ਨੇ ਬੜਾ ਹੀ ਸੌਖਾ ਕੰਮ ਕਰਤਾ, ਕਿਸੇ ਜੱਟ ਦੀ ਮਿੰਨਤ ਕੱਢਣ ਦੀ ਲੋੜ ਹੀ ਨਹੀਂ। ਜਿੱਥੇ 25 ਕਿਲੋ ਦਾਣੇ ਮਿਲਦੇ ਸੀ, 5 ਕਿਲੋ ਮਿਲਣ ਲੱਗ ਪਏ। ਬਦਲਾਅ ਆ ਗਿਆ ਨਾ। ਔਰ ਉਹ ਕਹਿੰਦਾ ਸੀ ਮੈਂ ਜਿਹੜਾ ਪੁਰਾਣਾ ਕਲਚਰ ਆ ਉਹ ਖਤਮ ਨਹੀਂ ਹੋਣ ਦੇਣਾ। ਨਹੀਂ ਖਤਮ ਹੋਣ ਦਿੱਤਾ। ਜਿਹੜਾ ਦਾਜ 'ਚ ਬੇਬੇ ਝੋਲਾ ਆਇਆ ਸੀ ਤੈਨੂੰ, ਆ ਕਰੋਸ਼ੀਏ ਵਾਲਾ ਜਿਹਦੇ ਤੇ ਗੁਲਾਬੀ ਜਿਹਾ ਫੁੱਲ ਹੁੰਦਾ ਸੀ, ਉਹ ਝੋਲਾ ਹਾਰ ਕੇ ਤੈਨੂੰ ਪੇਟੀ ਚੋਂ ਕੱਢਣਾ ਪਿਆ, ਕਿਉਂਕਿ ਅੱਗੇ ਦਾਣੇ ਬੋਰੀ ਚ ਆਉਂਦੇ ਸੀ ਤੇ ਹੁਣ ਦਾਣੇ ਝੋਲੇ ਚ ਆਉਣ ਲੱਗ ਪਏ। ਤੇ ਜੇ ਕਿਤੇ ਫਿਰ ਝਾੜੂ ਵਾਲਿਆਂ ਦੀਆਂ ਗੱਲਾਂ ਚ ਆ ਕੇ ਪੜ੍ਹਾਣੇ ਵਾਲਿਓ, ਫਿਰ ਭਗਵੰਤ ਮਾਨ ਸਿਰੇ ਹੀ ਲਾ ਦੂਗਾ। ਫਿਰ ਵੇਖੋ, ਨਾ ਤਾਂ ਤੁਹਾਨੂੰ ਚੱਕੀ ਤੇ ਜਾਣ ਦੀ ਲੋੜ ਪੈਣੀ ਹੈ ਤੇ ਨਾ ਹੀ ਤੁਹਾਨੂੰ ਗੈਸ ਬਾਲਣ ਦੀ ਲੋੜ ਪੈਣੀ ਹੈ ਤੇ ਨਾ ਹੀ ਨੋਹ ਨਾਲ ਕਿੜਕਿੜ ਹੋਣੀ ਹੈ, ਰੋਟੀਆਂ ਤੂੰ ਲਾਏਂਗੀ ਜਾਂ ਮੈਂ। ਫਿਰ ਇਹ ਆ ਕਿ ਪੰਜ ਦਾਣੇ ਆਇਆ ਕਰਨਗੇ, ਥਾਲ ਭੇਜਿਆ ਕਰਿਆ ਜੀ, ਥਾਲ ਤੇ ਕਰੋਸ਼ੀਏ ਵਾਲਾ ਰੁਮਾਲ ਕੱਢ ਲਿਆ ਜੀ ਤੇ ਥਾਲ 'ਚ ਪੰਜ ਦਾਣੇ ਰੱਖ ਲਿਆ ਕਰੂਗਾ ਡੀਪੂ ਵਾਲਾ, ਤੇ ਘਰੇ ਲਿਆ ਕੇ ਮੰਜੇ ਤੇ ਰੱਖ ਕੇ ਸਾਰੇ ਜਾਣੇ ਕਹੇ ਜੇ ਭਗਵੰਤ ਮਾਨ ਜਿਉਂਦਾ ਵਸਦਾ ਰਹਿ, ਰੱਜ ਕੇ ਤੇ ਸੌਂ ਜਿਆ ਕਰਿਆ ਜੇ ਪੰਜ ਦਾਣੇ ਵੇਖ ਕੇ। ਕਿੰਨੇ ਪੈਸੇ ਬਚਾਤੇ ਅੱਜ ਬਾਈ ਮਈਆਂ ਵਾਲਿਆਂ ਨੇ ਕਮਾਲ ਕਰਤੀ, ਮਈਆਂ ਸਿੰਘ ਵਾਲਿਆਂ ਨੇ।
ਅੱਜ ਮਈਆ ਸਿੰਘ ਵਾਲਿਆਂ ਨੇ ਕਮਾਲ ਕਰਤੀ। ਅੱਜ ਉਹਨਾਂ ਨੇ ਸਵਾਲ ਕੀਤੇ ਨਰੇਸ਼ ਕਟਾਰਗੇ ਨੂੰ। ਆ ਮੈਂ ਵੀਡੀਓ ਪਾਉਂਗਾ ਥੋੜੇ ਟਾਈਮ ਨੂੰ, ਚੱਲਦੀ ਵੀ ਪਈ ਆ। ਅੱਜ ਸਵਾਲ ਕੀਤੇ, ਉਹ ਕਹਿੰਦੇ 3 ਸਾਲਾਂ 'ਚ ਦੱਸ ਸਾਡਾ ਕੀਤਾ ਕੀ ਆ, ਦੱਸ ਕੀ ਕੀਤਾ। ਅੱਜ ਮੈਂ ਕਹਿੰਦਾ ਸਾਡਾ ਜੋਧਾ ਸਰਪੰਚ ਬੈਠਾ, ਢੋਟ ਬੈਠਾ, ਦਵਿੰਦਰ ਬੈਠਾ, ਬਾਈ ਜਗਜੀਤ ਬੈਠਾ, ਅੱਜ ਕਿੰਨੇ ਪਿੰਡਾਂ ਦੇ ਮੋਹਤਬਰ ਬੰਦੇ ਬੈਠੇ ਹੋ। ਆਪਾਂ ਕਿਸੇ ਦਾ ਦੇਣਾ ਨਹੀਂ ਕੁਛ। ਪਿੰਡਾਂ ਦੇ ਵਿੱਚ ਜਦੋਂ MLA ਆਵੇ, ਜਿਹੜਾ ਲੀਡਰ ਆਵੇ, ਉਹਨੂੰ ਸਵਾਲ ਕਰਿਆ ਕਰੋ। ਅੱਜ ਚਾਹੇ ਸਰਕਾਰ ਹੈਗੀ ਨਹੀਂ ਹੈਗੀ, ਅੱਜ ਵੀ ਕੁਲਬੀਰ ਜੀਰਾ ਹਰੇਕ ਸਵਾਲ ਦਾ ਜਵਾਬ ਦਊ। ਅੱਜ ਸਰਕਾਰ ਵਾਲਿਆਂ ਨੂੰ ਪੁੱਛਿਆ ਕਰੋ ਕਿ 3 ਸਾਲਾਂ 'ਚ ਸਾਡੇ ਪਿੰਡ ਨੂੰ ਕੀ ਦਿੱਤਾ ਈ, 3 ਸਾਲਾਂ 'ਚ ਕਿੰਨੇ ਰਾਸ਼ਨ ਕਾਰਡ ਕੱਟੇ ਈ, ਕਿੰਨੇ ਕੋਠੇ ਪਵਾਈ। ਅੱਜ 3 ਸਾਲਾਂ ਬਾਅਦ ਕਹਿੰਦਾ ਮੈਂ ਤੁਹਾਡੇ ਕੋਠੇ ਪਵਾ ਦੂੰਗਾ। ਅੱਜ ਜੇ ਪਹਿਲੇ ਕੋਠੇ ਮਨਜ਼ੂਰ ਹੋਇਆ, ਅੱਜ ਰਿਕਾਰਡ ਕਢਾਓ, ਤੁਹਾਡੇ ਪੁੱਤਰ ਦੇ ਕੋਠੇ ਮਨਜ਼ੂਰ ਕੀਤੇ ਹੋਇਆ, ਇਹਨਾਂ ਦੇ ਕੋਠੇ ਨਹੀਂ। ਇਸ ਕਰਕੇ ਭਰਾਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਕੜੇ ਹੋ ਕੇ ਸਾਥ ਦਿਓ। ਅੱਜ ਜਿੰਨੇ ਵੀ ਪਰਿਵਾਰ ਕਾਂਗਰਸ 'ਚ ਸ਼ਾਮਲ ਹੋਣ ਜਾ ਰਹੇ ਹੋ, ਔਰ ਮੈਂ ਬੇਨਤੀ ਕਰਦਾ, ਚਾਹੇ ਮਨਜੀਤ ਸਿੰਘ ਜੀ ਬੈਠੇ ਨੇ, ਚਾਹੇ ਸਰਦਾਰ ਸੁਖਦੇਵ ਸਿੰਘ ਜੀ, ਚਾਹੇ ਸਮੁੱਚੀ ਟੀਮ ਬੈਠੇ ਹੋ, ਅੱਜ ਇੱਕ ਪਰਿਵਾਰ ਹੋ ਜਾਓ, ਇੱਕ ਪਰਿਵਾਰ। ਤੁਹਾਡੀਆਂ ਜੱਫੀਆਂ ਜ਼ਰੂਰੀ ਨੇ, ਮੈਂ ਤਾਂ ਦੋਵਾਂ ਨਾਲ ਹੀ ਪਾ ਲੈਣਾ। ਤੁਸੀਂ ਇਕੱਠੇ ਹੋ ਜਾਓ, ਜੋ ਕਿਹਾ ਕਰੋਗੇ, ਜਿੱਥੇ ਪੈਨ ਕਿਹਾ ਕਰੋਗੇ ਉੱਥੇ ਚੱਲੂਗਾ। ਸਰਕਾਰ ਝਾੜੂ ਵਾਲਿਆਂ ਦੀ ਨਹੀਂ, ਸਰਕਾਰ ਕਾਂਗਰਸ ਦੀ, ਉਹ ਅੱਜ ਵੀ ਤੁਹਾਡੀ ਹੈ। ਤੁਹਾਡੇ ਨਾਲ ਵਾਅਦਾ ਕਰਦਾ, ਇਹਨਾਂ ਦੇ ਦਫ਼ਤਰਾਂ 'ਚ ਜਾ ਕੇ ਕੰਮ ਹੁੰਦੇ ਆ, ਤੁਹਾਡੇ ਪੁੱਤਰ ਦੇ ਫੋਨ ਤੇ ਕੰਮ ਹੁੰਦੇ ਆ। 3 ਸਾਲ ਹੋ ਗਏ ਕਿਸੇ ਦਫ਼ਤਰ ਨਹੀਂ ਗਿਆ, ਫੋਨ ਖੜਕਦਾ ਤੇ ਫੋਨ ਤੇ ਕੰਮ ਹੁੰਦੇ ਆ। ਤੇ ਇਹਨਾਂ ਦਾ ਤਾਂ ਭੋਗ ਪੈ ਗਿਆ ਤੇ ਗਾਂਹ ਸਮਾਂ ਤਾਂ ਆਪਣਾ, ਐਵੇਂ ਇਹਨਾਂ ਦੇ ਲਾਲਚਾਂ ਲੂਲਚਾਂ 'ਚ ਨਾ ਆ ਜਾਓ ਕਿ ਕੋਠੇ ਪਵਾ ਦਿਆਂਗੇ। ਇਹ ਜੇ 3 ਸਾਲਾਂ 'ਚ ਨਹੀਂ ਪਵਾਇਆ ਤੇ ਬੇਬੇ ਹੁਣ ਤਾਂ 1.5 ਸਾਲ ਮਗਰ ਰਹਿ ਗਿਆ। ਹੁਣ ਤਾਂ ਇਹਨਾਂ ਦੀਆਂ ਆਪਦੀਆਂ ਕਬਰਾਂ ਪੱਟੀਆਂ ਗਈਆਂ, ਹੁਣ ਨਹੀਂ ਇਹਨਾਂ ਤੋਂ ਕੋਠੇ ਪੈਣੇ। ਹੁਣ ਤਾਂ ਕੋਠੇ ਪਾਵਾਂਗੇ ਆਪਾਂ, ਕੰਮ ਕਰਾਂਗੇ ਆਪਾਂ। ਪਰ ਅੱਜ ਜਿਵੇਂ ਇਹਨਾਂ ਸਾਰੇ ਸਾਥੀਆਂ ਦੇ ਸੰਯੋਗ ਦੇ ਨਾਲ ਅੱਜ ਤੁਸੀਂ ਪੜ੍ਹਾਣੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਬਲ ਮਿਲ ਰਿਹਾ ਹੈ, ਇਸੇ ਤਰ੍ਹਾਂ ਬਾਕੀ ਵੀ ਜਿਹੜੇ ਭਰਾ ਨੇ, ਕੋਈ ਅਕਾਲੀ ਦਲ 'ਚ ਨੇ ਜਾਂ ਝਾੜੂ ਚ ਨੇ, ਹੋਰ ਵੀ ਕਈ ਹੈਗੇ ਆ, ਪਰ ਬਈ ਹਰੇਕ ਬੰਦਾ ਇੱਜ਼ਤ ਮਾਣ ਚਾਹੁੰਦਾ। ਉਹ ਚਾਹੁੰਦਾ ਕਿ ਮੈਨੂੰ ਕੋਈ ਘਰੋਂ ਜਾ ਕੇ ਲੈ ਕੇ ਆਵੇ, ਮੈਨੂੰ ਕੋਈ ਸਤਿਕਾਰ ਦੇਵੇ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਪੁੱਤਰ ਆ, ਭਤੀਜਾ ਵਾਂ, ਭਰਾ ਵਾਂ, ਕਦੀ ਵੀ ਪੜ੍ਹਾਣੇ ਵਾਲਿਓ ਤੁਹਾਡੀ ਕੰਡ ਨਹੀਂ ਲੱਗਣ ਦਿੰਦਾ। ਕਿਉਂਕਿ ਮੈਂ ਤੁਹਾਨੂੰ ਪਹਿਲੇ ਦਿਨੋਂ ਕਿਹਾ ਸੀ, ਆਹ ਜਿਹੜੀ ਮੇਰੇ ਸਿਰ ਤੇ ਪੱਗ ਆ, ਅਸੀਂ ਮੈਨੂੰ ਫਿਕਰ ਕੋਈ ਨਹੀਂ ਸੀ। ਜਦੋਂ ਬਾਪੂ ਜਿਉਂਦਾ ਸੀ, ਜੇ ਮੇਰੇ ਨਾਲ ਰੁੱਸਦਾ ਸੀ ਤੇ ਬਾਪੂ ਮਨਾ ਲੈਂਦਾ ਸੀ। ਹੁਣ ਗੱਲ ਇਹ ਆ ਕਿ ਤੁਸੀਂ ਮੇਰੇ ਬਾਪ ਦੀ ਥਾਂ ਹੋ, ਜੇ ਬੱਚੇ ਤੋਂ ਕੋਈ ਗਲਤੀਆਂ ਹੁੰਦੀਆਂ ਤੇ ਮਾਫ ਤੁਸੀਂ ਕਰਨਾ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਨਾ ਕਿਸੇ ਨੂੰ ਰੁੱਸਣ ਦੀ ਦੇਣਾ ਹੀ ਨਹੀਂ, ਕਿਉਂਕਿ ਤੁਸੀਂ ਸਤਿਕਾਰਯੋਗ ਹੋ ਮੇਰੇ ਔਰ ਮੇਰੀ ਪੱਗ ਦਾ ਲੜ ਹੋ। ਔਰ ਇਹ ਜਿਹੜੀ ਪੱਗ ਆ, ਇਹ ਹੁਣ ਮੇਰੀ ਪੱਗ ਨਹੀਂ, ਇਹ ਜਿਹੜੀ ਪੱਗ ਆ ਮੇਰੇ ਬਾਪ ਦੀ ਪੱਗ ਆ। ਔਰ ਤੁਹਾਡੇ ਨਾਲ ਪੜਾਣੇ ਵਾਲਿਓ ਵਾਅਦਾ ਕਰਦਾ, ਇਹ ਬਾਪ ਦੇ ਨਾਲ ਨਾਲ ਜ਼ੀਰੇ ਵਾਲਿਆਂ ਦੇ ਵੀ ਪੱਗ ਆ। ਔਰ ਜਿੰਨਾ ਚਿਰ ਤੁਸੀਂ ਨਾਲ ਹੋ, ਇਸ ਪੱਗ ਨੂੰ ਦਾਗ ਨਹੀਂ ਲੱਗਣ ਦਿੰਦਾ। ਆ ਬੈਠੇ ਆ ਸੁਖਦੇਵ ਸਿੰਘ ਤੇ ਮਨਜੀਤ ਸਿੰਘ, ਜਿਹੜਾ ਵੀ ਤੁਹਾਡੇ ਪਿੰਡੋਂ ਸਰਪੰਚ ਬਣਿਆ, ਕਰ ਲਾ ਜਿੰਨਾ ਚਿਰ ਕਰਨੀ ਹੈ, ਮਹੀਨਾ, 2 ਮਹੀਨੇ, 5 ਮਹੀਨੇ, 6 ਮਹੀਨਿਆਂ ਤੋਂ ਵੱਧ ਟਾਈਮ ਨਹੀਂ ਦਿੰਦਾ। ਜੇ ਉਦੋਂ ਬਾਅਦ ਝੋਲਾ ਨਾ ਕੁਲਬੀਰ ਜੀਰੇ ਦੀ ਕੋਠੀ ਫੜਾ ਕੇ ਆਵੇਂ, ਫਿੱਟੇ ਮੂੰਹ ਮੇਰੇ ਯਾਰ, ਗੱਲ ਨਿਬੜੀ। ਹੋਰ ਦੱਸ। ਇਹ ਮਗਰ ਲੈ ਲੈ ਕੇ ਭੱਜੇ ਫਿਰਨਗੇ। ਔਰ ਸਰਪੰਚ ਜਿਹੜਾ ਬਣਿਆ ਉਹਨੂੰ ਛੁੱਟੀ ਵੀ ਦਿਆਂਗੇ ਥੋੜੀ ਜਿਹੀ। ਜੇ ਲੈ ਆਵੇ ਸੁਖਦੇਵ ਸਿੰਘ ਤੇ ਮਨਜੀਤ ਸਿੰਘ ਹੋਣਾਂ ਨੂੰ ਨਾਲ, ਸਾਡੀ ਟੀਮ ਨੂੰ ਲੈ ਆਏਗਾ ਤੇ ਤੇਰੇ ਨਾਲ ਇਸ ਗੱਲ ਦਾ ਵਾਅਦਾ, ਮੇਰੇ ਕੋਲ 15 ਸਰਪੰਚ ਆਏ ਪੜਾਣੇ ਵਾਲਿਓ, ਉਹ ਕਹਿੰਦੇ ਅਸੀਂ ਤੇਰੇ ਨਾਲ ਤੁਰਨਾ ਹੈ। ਮੈਂ ਕਿਹਾ ਤੁਸੀਂ ਮੇਰੇ ਬੰਦਿਆਂ ਦੀਆਂ ਪੱਗਾਂ ਲਾਹੀਆਂ ਇਲੈਕਸ਼ਨ 'ਚ, ਮੈਂ ਨਹੀਂ ਤੋਰਨੇ। ਉਹ ਕਹਿੰਦੇ ਅਸੀਂ ਪੈਸੇ ਦੇ ਕੇ ਬਣੇ ਆ, 20-20 ਲੱਖ ਦਿੱਤਾ, 20-20 ਲੱਖ। ਤੇ ਮੈਨੂੰ ਉਹਨਾਂ ਸਰਪੰਚਾਂ ਨੇ ਕਿਹਾ ਕਿ ਅਸੀਂ ਤੈਨੂੰ ਐਫੀਡੇਵਿਟ ਦਿਆਂਗੇ, ਗਾਂਹ ਤੋਂ ਸਰਪੰਚੀ ਵੀ ਨਹੀਂ ਮੰਗਦੇ, ਤੇਰੇ ਬੰਦਿਆਂ ਦੇ ਨਾਲ ਚੱਲਾਂਗੇ। ਮੈਂ ਕਿਹਾ ਜੇ ਐ ਕਰੋਗੇ ਤੇ ਤੁਹਾਡੇ ਨਾਲ ਵਾਅਦਾ ਕਰਦਾ, ਨਰੇਸ਼ ਕਟਾਰੀਏ ਤੋਂ ਤੁਹਾਡੇ ਪੈਸੇ ਫੜਾ ਕੇ ਦਿਆਂਗਾ, ਜਾਂ ਨਰੇਸ਼ ਕਟਾਰੀਆ ਵਾਲਾ ਚ ਹੋਊਗਾ ਤੇ ਜਾਂ ਪੈਸੇ ਤੁਹਾਡੇ ਘਰੇ ਹੋਣਗੇ, ਵਾਅਦਾ ਹੈ ਮੇਰਾ ਉਹਨਾਂ ਸਰਪੰਚਾਂ ਦੇ ਨਾਲ। ਇਸ ਕਰਕੇ ਤਕੜੇ ਹੋ ਸਾਰੇ ਜਾਣੇ, ਸਾਥ ਦਿਓ। ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਛੋਟੀਆਂ ਨੇ, ਤੁਹਾਡਾ ਭਰਾਵਾਂ ਦਾ ਪਿਆਰ ਚਾਹੀਦਾ ਹੈ, ਸਤਿਕਾਰ ਚਾਹੀਦਾ। ਕਿਉਂਕਿ ਅੱਜ ਕੱਲ ਪਰਸੋਂ ਦੀ ਗੱਲ ਆ, ਮੈਨੂੰ ਕੋਈ ਕਹਿੰਦਾ, ਮੈਨੂੰ ਇੱਕ ਥਾਣੇਦਾਰ ਕਹਿੰਦਾ, ਮੈਂ ਕਿਹਾ ਯਾਰ ਫਲਾਣੇ ਪਿੰਡ ਦੇ ਬੰਦੇ ਆਏ ਆ, ਕੀ ਰੌਲਾ ਹੈ? ਕਹਿੰਦਾ ਜੀ ਰੌਲਾ ਕੀ, ਇਹਨਾਂ ਦਾ ਰਾਸ਼ਨ ਕਾਰਡ ਕੱਟਿਆ ਗਿਆ, ਇਹ ਸਰਪੰਚ ਨੂੰ ਮਾੜਾ ਬੋਲੇ। ਮੈਂ ਕਿਹਾ ਮਿੱਤਰਾ, ਇਹਨਾਂ ਦੇ ਦਿਨ ਤਾਂ ਹੋ ਗਏ ਖਤਮ ਝਾੜੂ ਵਾਲਿਆਂ ਦੇ, ਹੁਣ ਦਿਨ ਸ਼ੁਰੂ ਹੋ ਗਏ ਸਾਡੇ। ਮੈਂ ਕਿਹਾ ਮਹੀਨੇ 3 ਜਾਂ 4 ਪਏ ਆ, 3-4 ਮਹੀਨਿਆਂ ਬਾਅਦ ਤੂੰ ਕਹਿੰਦਾ ਇਹਨਾਂ ਨੂੰ ਮਾੜਾ ਬੋਲਿਆ। ਜੇ ਤੂੰ ਬਾਅਦ ਪਿੰਡਾਂ 'ਚ ਆ ਜਿਹੜੀਆਂ ਮੇਰੀਆਂ ਮਾਵਾਂ ਤੇ ਬੀਬੀਆਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਭੈਣੇ ਚੋਣ ਨਿਸ਼ਾਨ ਕੀ ਸੀ ਇਹਨਾਂ ਦਾ? ਝਾੜੂ। ਝਾੜੂ ਤਾਂ ਆਪਣੇ ਘਰੇ ਹੈਗਾ, ਤੇ ਹੱਥ ਦਾ ਖਹਿੜਾ ਛੱਡਤਾ, ਸਿੱਧਾ ਹੀ ਝਾੜੂ ਫੜ ਲਿਆ। ਹੁਣ ਝਾੜੂ ਹੱਥ 'ਚ ਫੜ ਲੈਣਾ, ਜਦੋਂ ਆਪਣੀ ਗਲੀ 'ਚ ਆਉਣ, ਉਸੇ ਝਾੜੂ ਨਾਲ ਕੁੱਟ-ਕੁੱਟ ਕੇ ਮੋਰ ਬਣਾ ਕੇ ਝਾੜੂ ਵਾਲੇ ਭਜਾਉਣੇ ਆ। ਮੈਂ ਕਿਹਾ 4 ਮਹੀਨੇ ਰਹਿ ਗਏ, 4 ਮਹੀਨਿਆਂ 'ਚ ਪਤਾ ਲੱਗ ਜੂ। ਇਹ ਕਹਿੰਦੇ ਸੀ ਨਾ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਮੈਂ ਕਿਹਾ ਜਦੋਂ ਹੁਣ ਪਿੰਡਾਂ 'ਚ ਜਾਓਗੇ ਪਤਾ ਲੱਗਿਆ ਕਰੂਗਾ ਕਿ ਕਿਹਦੇ ਕੋਠੇ ਤੋਂ ਚੱਲਿਆ ਤੇ ਕਿੱਧਰੋਂ ਚੱਲਿਆ ਹੈ। ਇਸ ਕਰਕੇ ਭਰਾਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਕੀਮਤੀ ਸਮਾਂ ਕੱਢਿਆ।
ਔਰ ਮੇਰੀ ਇੱਕ ਬੇਨਤੀ ਆ ਪਿੰਡ ਵਾਲਿਓ ਤੁਹਾਡੇ ਨਾਲ, ਤੁਸੀਂ ਸਾਰੇ ਜੀਰੇ ਆਉਂਦੇ ਹੋ, ਤੁਹਾਡਾ ਆਪਦਾ ਜੀਰੇ ਘਰ ਆ, ਤੁਹਾਡੀ ਕੋਠੀ ਆ। ਆਪਾਂ ਰਾਹ 'ਚ ਗਲੀ 'ਚ ਖੜਦੇ ਆ, ਕਦੀ ਕਿਸੇ ਦੁਕਾਨ ਤੇ ਬਹਿੰਦੇ, ਆਪਦੇ ਘਰੇ ਆਇਆ ਕਰੋ, ਤੁਹਾਡਾ ਘਰ ਆ, ਨਾਲੇ ਸ਼ਾਨ ਮੇਰੀ ਵੱਧਦੀ ਹੈ, ਨਾਲੇ ਤੁਹਾਡੀ ਵੱਧਦੀ ਹੈ। ਔਰ ਜੇ ਪਿਆਰ ਵੱਧਦਾ, ਜੇ ਕੱਲ ਨੂੰ ਕਿਤੇ ਮੈਂ ਕਿਤੇ ਤਲਵੰਡੀ ਭਾਈ ਤੁਸੀਂ ਮੈਨੂੰ ਮਿਲ ਜਾਓ ਤੇ ਜੇ ਮੈਂ ਕਹਾਂ ਕਿ ਤਰਸੇਮ ਸਿੰਘ ਕੀ ਹਾਲ ਏ, ਜੇ ਤਰਸੇਮ ਸਿੰਘ ਨਾਲ ਚਾਰ ਬੰਦੇ ਹੋਣਗੇ ਤੇ ਤਰਸੇਮ ਸਿੰਘ ਦਾ ਵੀ ਸੀਨਾ ਚੌੜਾ ਹੋਊਗਾ ਕਿ ਯਾਰ ਮੈਨੂੰ ਜੀਰਾ ਸਾਹਿਬ ਨੇ ਬੁਲਾਇਆ, ਤੇ ਮੈਨੂੰ ਵੀ ਇਹ ਹੋਊਗਾ ਕਿ ਬਈ ਤਰਸੇਮ ਸਿੰਘ ਮੈਨੂੰ ਜੱਫੀ ਪਾ ਕੇ ਮਿਲਿਆ। ਤੇ ਕਈ ਵਾਰ ਬਈ ਆਪਾਂ ਘਰਾਂ 'ਚ ਬੈਠੇ ਰਹਿੰਦੇ ਆ, ਔਰ ਫੌਜਾ ਸਿੰਘ ਹੋਣਾ ਮੈਨੂੰ ਇਹਦਾ ਕਿਉਂ ਚੇਤੇ ਆ, ਚਾਹੇ ਮੁੜ ਕੇ ਵਿੱਚੋਂ ਸਲਿੱਪ ਸਲੁੱਪ ਜੀ ਮਾਰ ਹੀ ਗਿਆ, ਪਰ ਮੈਨੂੰ ਪਤਾ ਉਦੋਂ ਗਰੀਬਾਂ ਦੀ ਲੜਾਈ ਇਹ ਲੜਦਾ ਰਿਹਾ, ਗਰੀਬਾਂ ਦੀ ਲੜਾਈ ਆਪਦੇ ਭਰਾ ਨਾਲ ਵੀ ਲੜ ਪੈਂਦਾ ਸੀ, ਉਹਦੇ ਨਾਲ ਵੀ ਲੜ ਪੈਂਦਾ ਸੀ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਤਕੜੇ ਹੋਵੋ, ਸਾਥ ਦਿਓ, ਤੁਹਾਡੇ ਸਾਥ ਦੀ ਲੋੜ ਆ। ਔਰ ਮੇਰੇ 5 ਸਾਲ MLA ਰਹਿੰਦਿਆਂ ਬੀਬੀ, ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਜੇ ਕੋਈ ਗਲਤੀ ਹੋ ਗਈ ਹੋਵੇ ਤੇ ਮੇਰੀ ਝੋਲੀ 'ਚ ਪਾਇਓ, ਮੈਨੂੰ ਮਾਫ ਕਰਿਓ, ਪਰ ਮੈਂ ਪਹਿਲਾ ਬੰਦਾ ਹੋਊਂਗਾ ਜਿਹੜਾ MLA ਨਾ ਵੀ ਹੁੰਦਿਆਂ ਮੈਂ ਤਾਂ ਵੀ ਤੁਹਾਡੇ ਦੁੱਖ ਸੁੱਖ ਚ ਆਉਣੋਂ ਨਹੀਂ ਹਟਿਆਗਾ। ਜੇ ਆਉਣੋਂ ਹਟਿਆ ਤਾਂ ਦੱਸ ਦਿਓ ਬਈ। BJP ਵਾਲੇ ਵੀ ਹੈਗੇ ਆ, ਅਕਾਲੀ ਦਲ ਵਾਲੇ ਵੀ ਹੈਗੇ ਆ, ਝਾੜੂ ਵਾਲੇ ਵੀ ਹੈਗੇ ਆ। ਮੈਂ ਆਉਂਦਾ ਹੀ ਰਿਹਾ ਵਾਂ, ਚਾਹੇ ਮੈਂ ਹਾਰ ਗਿਆ ਚਾਹੇ ਮੈਂ ਜਿੱਤ ਗਿਆ। ਜੇ ਮੈਨੂੰ ਪਾਰਟੀ ਨੇ ਮੈਂਬਰ ਪਾਰਟੀ ਮੈਂ ਪਾਰਲੀਮੈਂਟ ਦੀ ਟਿਕਟ ਦਿੱਤੀ ਖਡੂਰ ਸਾਹਿਬ ਤੋਂ, ਚਾਹੇ ਕਿਸੇ ਨੇ ਵੋਟਾਂ ਅੰਮ੍ਰਿਤਪਾਲ ਨੂੰ ਪਾਤੀਆਂ ਚਾਹੇ ਝਾੜੂ ਨੂੰ ਪਾਤੀਆਂ, ਮੈਂ 9 ਹਲਕਿਆਂ 'ਚ ਅੱਜ ਵੀ ਵਿਚਰਦਾ, ਜਿਹੜੇ ਲੋਕ ਮੇਰੇ ਨਾਲ ਖੜੇ ਨੇ ਅੱਜ ਵੀ ਉਹਨਾਂ ਦੇ ਦੁੱਖ ਸੁੱਖ 'ਚ ਜਾਣਾ। ਔਰ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਅੱਜ ਤੋਂ ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ, ਮੇਰੇ ਚਾਚੇ ਤਾਏ ਹੋ, ਮੇਰੇ ਭਰਾ ਹੋ, ਤਕੜੇ ਹੋ ਕੇ ਕੰਮ ਕਰੋ, ਤੁਹਾਨੂੰ ਇਸ ਪੁੱਤਰ ਵੱਲੋਂ ਕਦੀ ਲਾਮਾ ਨਹੀਂ ਆਊਗਾ। ਇੰਨਾ ਕੁਛ ਕਹਿੰਦਾ ਆ, ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ, ਧੰਨਵਾਦ ਕਰਦਾ ਸਰਦਾਰ ਮਨਜੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਕਿ ਅੱਜ ਜਿਹੜਾ ਤੁਸੀਂ ਬਹੁਤ ਵੱਡਾ ਜਿਹੜਾ ਫੈਸਲਾ ਲਿਆ ਹੈ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕਿਉਂਕਿ ਇੱਕ ਘਰ ਬਦਲਦਾ ਹੋਵੇ ਦੂਜੇ ਘਰ ਜਾਣਾ ਹੋਵੇ ਤੇ ਬਹੁਤ ਔਖਾ ਹੁੰਦਾ, ਪਰ ਜਦੋਂ ਕਦਰ ਨਾ ਪਵੇ, ਜਦੋਂ ਪੁੱਛਿਆ ਨਾ ਜਾਵੇ, ਉੱਥੇ ਹੋ ਜਾਣ, ਜਦੋਂ ਘਰਾਂ ਜਾਣ ਕੇ ਗੋਲੀਆਂ ਚੱਲਣ ਤੇ ਕੋਈ ਸਾਰ ਨਾ ਲਵੇ, ਉਦੋਂ ਫਿਰ ਉਹਦੇ ਨਾਲ ਤੁਰਦੇ ਹੋ ਜਿਹੜਾ ਬੰਦਾ ਬਾਹ ਫੜਦਾ ਹੋਵੇ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜ ਨਾਅਰੇ ਲਾਉਂਗਾ, ਜੇ ਮੇਰੀਆਂ ਗੱਲਾਂ ਸੱਚੀਆਂ ਲੱਗੀਆਂ ਤੇ ਦੋਵੇਂ ਹੱਥ ਜ਼ਰੂਰ ਖੜੇ ਕਰਿਓ, ਤੇ ਬਾਈ ਜਿਹਨੂੰ ਝੂਠੀਆਂ ਲੱਗੀਆਂ ਉਹ ਚਾਹੇ ਇੱਕ ਹੀ ਕਰਨੇ, ਮੈਨੂੰ ਪਤਾ ਲੱਗ ਜੂਗਾ ਕਿ ਇਹਦਾ ਮੰਤਰ ਲਾ ਜੇ ਮੈਨੂੰ ਕਰਨਾ ਪੈਣਾ। ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਕਾਂਗਰਸ ਪਾਰਟੀ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਮੈਂ ਨਸੀਬ ਸਿੰਘ ਖਾਲਸਾ ਜੀ ਨੂੰ ਕਹਾਂਗਾ ਕਿ ਉਹ ਲਿਸਟ ਲੈ ਲੈਣ ਜਿਹੜੇ ਜਿਹੜੇ ਬੰਦਿਆਂ ਦੀ ਆਪਾਂ ਜੁਆਇਨਿੰਗ ਆ, ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਉਸ ਤੋਂ ਬਾਅਦ ਇੱਕ ਆਪਾਂ ਯਾਦਗਾਰ ਤਸਵੀਰ ਕਰਾਉਣੀ ਹੈ। ਸਾਰਿਆਂ ਨੇ ਜਾਣਾ ਨਹੀਂ ਕਿ ਸਰੋਪੇ ਗਲ 'ਚ ਹੀ ਰੱਖਣੇ ਆ, ਔਰ ਆਪਾਂ ਇੱਕ ਫੋਟੋ ਜਿਹੜੀ ਆ ਉਹ ਇੱਕ ਯਾਦਗਾਰੀ ਤਸਵੀਰ ਕਰਾਉਣੀ ਆ। ਔਰ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਜੀ, ਸਨ of Gurmel Singh Padhana, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਆਪਣੀ ਇਕੱਤਰਤਾ ਹੋਈ ਆ ਤੇ ਜਿਨ੍ਹਾਂ ਦੇ ਨਾਲ ਸਹਿਯੋਗ ਕੀਤਾ ਸਾਡੇ ਸੁਖਦੇਵ ਸਿੰਘ ਜੀ ਸਰਪੰਚ ਪੜਾਣਾ, ਬਲਜੀਤ ਸਿੰਘ ਬੋੜਾਂ ਵਾਲੀ ਸਰਪੰਚ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਰਮਜੀਤ ਸਿੰਘ ਜੀ ਆਉਣ ਇੱਥੇ ਆਪਣਾ ਮਾਨ ਸਤਿਕਾਰ ਲੈਣ। ਪਰਮਜੀਤ ਸਿੰਘ ਜੀ, ਉਹਨਾਂ ਦੇ ਮਗਰ ਨਿਸ਼ਾਨ ਸਿੰਘ ਜੀ, ਉਹ ਵੀ ਇੱਥੇ ਆਉਣ ਸਟੇਜ ਤੇ ਬਣਦਾ ਮਾਨ ਸਨਮਾਨ ਲੈਣ। ਹਾਂਜੀ, ਨਿਸ਼ਾਨ ਸਿੰਘ, ਹਰਦੀਪ ਸਿੰਘ, ਤਰਸੇਮ ਸਿੰਘ ਆ ਜਾਣ ਜੀ। ਹਾਂਜੀ, ਗੁਰਜੰਟ ਸਿੰਘ ਜੀ ਆ ਜਾਣ। ਗੁਰਜੰਟ ਸਿੰਘ, ਹਰਪ੍ਰੀਤ ਸਿੰਘ ਗੋਰਾ, ਹਰਪ੍ਰੀਤ ਸਿੰਘ ਗੋਰਾ ਜੀ ਆਉਣ ਸਟੇਜ ਤੇ। ਹਾਂਜੀ, ਪਰਮਜੀਤ ਸਿੰਘ, ਪਰਮਜੀਤ ਸਿੰਘ ਜੀ ਆਉਣ ਸਟੇਜ ਤੇ ਜੀ। ਪਰਮਜੀਤ ਸਿੰਘ, ਜਗਸੀਰ ਸਿੰਘ ਮਗਰੇ, ਜਗਸੀਰ ਸਿੰਘ ਜੀ ਸਟੇਜ ਤੇ ਆਉਣ। ਬਚਿੱਤਰ ਸਿੰਘ ਜੀ ਸਟੇਜ ਤੇ ਹੋਣ। ਬਚਿੱਤਰ ਸਿੰਘ ਜੀ, ਗੁਰਮੇਲ ਸਿੰਘ ਜੀ ਆਉਣ ਸਟੇਜ ਤੇ ਜੀ। ਹਾਂਜੀ, ਹਰਪ੍ਰੀਤ ਸਿੰਘ ਗੋਰਾ, ਪਰਮਜੀਤ ਸਿੰਘ ਜੀ ਆ ਗਏ ਤੇ ਜਗਸੀਰ ਸਿੰਘ ਜੀ, ਬਚਿੱਤਰ ਸਿੰਘ ਜੀ, ਗੁਰਮੇਲ ਸਿੰਘ ਜੀ ਆ ਜਾਓ ਵੀਰ ਜੀ। ਬਚਿੱਤਰ ਸਿੰਘ ਜੀ, ਗੁਰਮੇਲ ਸਿੰਘ ਵੀਰ ਜੀ ਆ ਗਏ। ਹਰਮੇਲ ਸਿੰਘ, ਹਰਮੇਲ ਸਿੰਘ ਵੀਰ ਜੀ ਆਉਣ। ਗੁਰਮੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਹਰਮੇਲ ਸਿੰਘ ਜੀ, ਲਖਵੀਰ ਸਿੰਘ ਲੱਖਾ ਜੀ ਪਹੁੰਚਣ। ਲਖਵੀਰ ਸਿੰਘ ਲੱਖਾ ਜੀ, ਹਰਮੇਲ ਸਿੰਘ ਜੀ, ਲਖਵੀਰ ਸਿੰਘ ਲੱਖਾ ਜੀ, ਭਿੰਦਰ ਸਿੰਘ ਜੀ, ਭਿੰਦਰ ਸਿੰਘ ਜੀ ਆਉਣ, ਗੁਰਚਰਨ ਸਿੰਘ ਜੀ, ਗੁਰਚਰਨ ਸਿੰਘ ਜੀ ਆਉਣ ਜੀ। ਲਖਵੀਰ ਸਿੰਘ ਲੱਖਾ ਆਜੋ, ਅੱਗੇ ਆਜੋ, ਆਜੋ। ਗੁਰਦੇਵ ਸਿੰਘ ਜੀ, ਗੁਰਚਰਨ ਸਿੰਘ ਜੀ ਹੀਰਾ, ਹਰਜਿੰਦਰ ਸਿੰਘ ਜੀ, ਹਰਮਨ ਸਿੰਘ ਜੀ, ਕੋਈ ਗੱਲ ਨਹੀਂ, ਕੋਈ ਹਰਜਿੰਦਰ ਸਿੰਘ ਜੀ ਆ ਗਏ ਜੀ। ਹਾਂਜੀ, ਹਰਮਨ ਸਿੰਘ ਜੀ, ਸ਼ਮਸ਼ੇਰ ਸਿੰਘ ਜੀ, ਆਜੋ ਵੀਰ ਜੀ ਆਜੋ। ਧਰਮਾ ਸਿੰਘ ਜੀ, ਭੈਣ ਗੁਰਮੀਤ ਕੌਰ ਜੀ ਆਉਣ ਜੀ। ਗੁਰਮੀਤ ਕੌਰ ਭੈਣ। ਹਾਂਜੀ, ਸ਼ਮਸ਼ੇਰ ਸਿੰਘ ਜੀ ਆ ਗਏ ਜੀ। ਹਰਮਨ ਸਿੰਘ ਆ ਗਏ ਵੀਰ ਜੀ। ਹਰਮਨ ਵਾਈ, ਹਰਮਨ ਸਿੰਘ ਵੀਰ। ਹਾਂਜੀ, ਹਰਜਿੰਦਰ ਸਿੰਘ ਵੀਰ ਜੀ, ਹਰਜਿੰਦਰ ਸਿੰਘ ਵੀਰ ਜੀ ਆ ਜਾਓ ਵੀਰ ਜੀ, ਆ ਜਾਓ। ਗੁਰਚਰਨ ਸਿੰਘ ਹੀਰਾ ਵੀਰ, ਗੁਰਚਰਨ ਸਿੰਘ ਆ ਜਾਓ, ਆ ਜਾਓ। ਗੁਰਚਰਨ ਸਿੰਘ ਹੀਰਾ ਉਹਨਾਂ ਦੇ ਬੇਟਾ ਜੀ, ਗੁਰਚਰਨ ਸਿੰਘ ਦੇ ਬੇਟਾ ਜੀ। ਕੋਈ ਗੱਲ ਨਹੀਂ, ਪਹਿਲੀ
ਨਸੀਬ ਉਹ ਜਾਈ ਜਾਂਦੇ ਬੰਦੇ ਰੋਕੀ, ਬੰਦ ਸੰਗਤ ਜਾਈ ਜਾਂਦੀ ਰੋਜ਼।
ਗੁਰਦੇਵ ਸਿੰਘ ਆ ਗਏ ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ 2 ਮਿੰਟ ਬਸ ਬੈਠ ਜਾਓ, ਬਸ ਆਪਾਂ ਤਸਵੀਰ ਕਰਨੀ ਇੱਕ ਯਾਦਗਾਰੀ। ਸਾਰੇ ਵੀਰਾਂ ਅੱਗੇ ਹੱਥ ਬੇਨਤੀ ਵਾਸਤੇ ਆਪਾਂ ਇੱਕ ਤਸਵੀਰ ਕਰਨੀ ਹੈ। ਭੈਣਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ, ਗੁਰਮੀਤ ਕੌਰ ਔਰ ਨਾਲ ਦੀਆਂ ਜਿਹੜੀਆਂ ਭੈਣਾਂ ਨੇ ਉਹ ਸਟੇਜ ਤੇ ਆਉਣ, ਆਪਣਾ ਬਣਦਾ ਮਾਨ ਸਨਮਾਨ ਉਹ ਲੈਣ। ਰਣਜੀਤ ਕੌਰ ਜੀ, ਜਸਪਾਲ ਕੌਰ ਜੀ, ਆਓ, ਆ ਜਾਓ।
ਨਹੀਂ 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 ਸਰਦਾਰ ਜੀ, ਨਹੀਂ ਨਹੀਂ।
ਪੜਾਣਾ ਪਿੰਡ ਵਿੱਚ ਸਾਰੇ ਵੀਰਾਂ ਭੈਣਾਂ ਭਰਾਵਾਂ ਦਾ ਮਾਣ ਸਤਿਕਾਰ ਹੋ ਰਿਹਾ। ਸਭ ਨੂੰ ਕਾਂਗਰਸ ਪਾਰਟੀ ਵਿੱਚ ਜੀ ਆਇਆਂ ਨੂੰ ਕਹਿੰਦੇ ਆ।
ਔਰ ਇਥੋਂ ਪਤਾ ਲੱਗਦਾ ਹੈ ਕਿ ਜੋ ਕਾਂਗਰਸ ਪਾਰਟੀ ਕਿੰਨੀ ਚੜ੍ਹਤ ਵਿੱਚ ਹੈ ਔਰ ਸਰਦਾਰ ਕੁਲਬੀਰ ਸਿੰਘ ਜ਼ੀਰਾ ਜੀ ਕਿੱਡੇ ਸਟਰੋਂਗ ਇਸ ਹਲਕੇ ਜ਼ੀਰੇ ਤੋਂ ਸਟਰੋਂਗ ਲੀਡਰ ਨੇ ਔਰ ਮਾਵਾਂ ਭੈਣਾਂ ਜੋ ਆਪਣਾ ਬਣਦਾ ਮਾਨ ਸਨਮਾਨ ਲੈ ਰਹੀਆਂ ਨੇ। ਹੀਰਾ ਸਿੰਘ ਜੀ, ਹਰਦੀਪ ਸਿੰਘ ਜੀ, ਬਾਈ 2 ਮਿੰਟ। ਹਾਂਜੀ, ਭੈਣਾਂ ਨੂੰ ਬੇਨਤੀ ਹੈ ਕਿ 2 ਮਿੰਟ ਵਾਸਤੇ ਬਹਿ ਜਾਣ, ਆਪਾਂ ਫੋਟੋ ਕਰਨੀ ਹੈ ਜਾਣ ਲੱਗੇ ਯਾਦਗਾਰੀ ਫੋਟੋ। ਔਰ ਬਾਈ ਜੀ ਐਮਐਲਏ ਸਾਹਿਬ ਨੂੰ ਕਹਿੰਦੇ ਕਿ ਇੱਧਰ ਵੀ ਆਓ। ਹੀਰਾ ਸਿੰਘ ਜੀ, ਹੀਰਾ ਸਿੰਘ ਜੀ, ਜਗਰਾਜ ਸਿੰਘ ਵੀਰ ਜੀ, ਕੁਲਵਿੰਦਰ ਸਿੰਘ ਜੀ, ਤਰਸੇਮ ਸਿੰਘ ਜੀ, ਨਛੱਤਰ ਸਿੰਘ ਜੀ, ਵਾਰੀ ਵਾਰੀ ਵੀਰੋ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਆਪ ਦਾ ਮਾਨ ਸਨਮਾਨ ਲੈ ਕੇ ਜਾਣਾ ਨਹੀਂ, ਆਪਾਂ ਇੱਕ ਯਾਦਗਾਰੀ ਤਸਵੀਰ ਕਰਨੀ ਆ। ਮਾਵਾਂ ਭੈਣਾਂ ਨੂੰ ਬੇਨਤੀ ਆ ਕਿ ਆਪਾਂ ਰਲ ਕੇ ਇੱਥੇ ਇੱਕ ਤਸਵੀਰ ਸਾਂਝੀ ਕਰਨੀ ਆ ਜੋ ਯਾਦਗਾਰੀ ਤਸਵੀਰ ਹੋਵੇਗੀ। ਉਹਦੇ ਵੀਰ ਜੀ ਅੱਗੇ ਹੀਰਾ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ। 30 ਸਾਲ ਹੋ ਗਏ ਅਸੀਂ ਤੈਨੂੰ ਉੱਥੇ ਧਰਮਸ਼ਾਲਾ 'ਚ ਹੀ ਲਿਆ ਕੇ ਪਾਉਣੇ ਆ।
ਹਾਂ, ਜਦੋਂ ਫੁੱਲ ਸੁੱਟੇ
ਉੱਥੇ ਫੇਰ ਚੱਲਣਾ, ਉੱਥੇ ਉੱਥੇ ਨੂੰ ਲਿਆ ਕੇ ਪਾਉਣੇ
ਲੈ ਵੀ ਉਹ ਕਹਿੰਦੇ ਇੱਥੇ ਬਾਹਰ
ਇੱਥੇ ਪਾ ਦੇ, ਅਸੀਂ ਤਾਂ ਮੰਗਾਉਣਾ
ਉੱਥੇ ਲਾਉਂਗਾ ਮੈਂ।
ਨੂੰ ਕਹਿੰਦੇ ਆ ਜਿਹੜੇ ਵੀਰ ਅੱਜ ਕਾਂਗਰਸ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਲ ਹੋਏ ਨੇ ਔਰ ਸਾਡਾ ਪਰਿਵਾਰ ਵੱਡਾ ਹੋਇਆ, ਵਧਿਆ ਫੁੱਲਿਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਭੈਣਾਂ ਦਾ ਧੰਨਵਾਦ, ਵੀਰਾਂ ਦਾ ਧੰਨਵਾਦ, ਬਜ਼ੁਰਗਾਂ ਦਾ ਧੰਨਵਾਦ। ਵੀਰਾਂ ਨੂੰ ਬੇਨਤੀ ਹੈ, ਪ੍ਰਬੰਧਕ ਵੀਰਾਂ ਨੂੰ, ਕਿ ਆਪਾਂ ਜੇ ਕੁਰਸੀਆਂ ਥੋੜ੍ਹੀਆਂ ਬਾਹਰ ਲਾ ਲਈਏ ਤੇ ਅੰਦਰ, ਕਿਉਂਕਿ ਹਨੇਰਾ, ਫੋਟੋ ਨਹੀਂ ਸਹੀ ਆਉਣੀ, ਤੇ ਆਪਾਂ ਮਾੜਾ ਜਿਹਾ ਜਾਂ ਬੂਹਾ ਇੱਥੇ ਖੋਲ ਕੇ ਵੱਟਾ ਇੱਥੇ ਕਰ ਲਈਏ ਜਾਂ ਬਾਹਰ ਗਲੀ 'ਚ ਕੁਰਸੀਆਂ ਲਾ ਕੇ ਇੱਕ ਯਾਦਗਾਰੀ ਤਸਵੀਰ ਕਰਨੀ ਆ ਆਪਾਂ।
ਅੱਗੇ ਹੋ ਮਾੜਾ, ਅੱਗੇ ਹੋ।
ਨਸੀਬ ਆਵੇ ਲੱਗੀਆਂ, ਆ ਬਹੁਤ ਵਧੀਆ ਲੱਗੀਆਂ ਆਵੇ ਲੱਗੀਆਂ। ਫੋਟੋ ਕਿੱਧਰੋਂ ਹੋਣੀ ਆ? ਫੋਟੋ ਹੀ ਨਹੀਂ ਹੋਣੀ।
ਨਹੀਂ, ਇੱਥੇ ਖਿੱਚ ਲਈਏ।
ਠੀਕ ਹੈ।
ਨਹੀਂ।